ਓਏ ਇਹਨੂੰ ਹੀ ਚਮਕਾਈ ਜਾਂਦਾ, ਪਾਉਣਾ ਇਹ ਚ ਪਾਣੀ ਆ?
ਤੇ ਮੈਨੂੰ ਲੱਗਦਾ ਜਦੋਂ ਦੀ ਤੂੰ ਨੌਕਰੀ ਛੱਡੀ, ਤੇਰਾ ਦਿਮਾਗ ਹਿੱਲ ਗਿਆ। ਓਏ ਇਹਦੇ 'ਚ ਪਾਣੀ ਥੋੜ੍ਹੀ ਪੈਂਦਾ, ਤੇਲ ਪੈਂਦਾ।
ਤੇ ਫਿਰ ਇਹਦੇ ਜੋਗਾ ਤੇਲ ਲੈ ਵੀ ਆ, ਪੰਪ ਤੇ ਜਾ ਕੇ ਵੇਖ ਲਾਈਨਾਂ ਲੱਗੀਆਂ ਹੋਈਆਂ ਵਾ। ਮੈਨੂੰ ਲੱਗਦਾ ਜਦੋਂ ਤੂੰ ਆਹ ਧੋਣਾ, ਉਦੋਂ ਨੂੰ ਪੰਪ ਵੀ ਖਾਲੀ ਹੋ ਜਾਣਾ ਵਾ।
ਕਿਉਂ, ਕੀ ਗੱਲ ਹੋ ਗਈ?
ਉਹ ਬਾਈ, ਤੇਲ ਵਾਲੇ ਟੈਂਕਰਾਂ ਨੇ ਹੜਤਾਲ ਕਰਤੀ ਆ, ਪਤਾ ਨਹੀਂ ਕਿੱਦੇ ਖੁੱਲੂ, ਉਦੋਂ ਹੀ ਤੇਲ ਪਹੁੰਚਣਾ ਪੰਪ ਤੇ। ਜਿਹੜਾ ਹੈਗਾ ਮਾੜਾ ਮੋਟਾ ਪਵਾ ਲਿਆ ਜਾ ਕੇ।
ਅੱਛਾ ਯਾਰ, ਮੇਰੇ ਤਾਂ ਮੋਟਰਸਾਈਕਲ 'ਚ ਤੇਲ ਵੀ ਘੱਟ ਆ, ਮੈਂ ਤਾਂ ਕੱਲ੍ਹ ਨੂੰ ਕੰਮ ਤੇ ਵੀ ਜਾਣਾ। ਤੂੰ ਇੱਕ ਮਿੰਟ ਖੜ੍ਹ, ਮੈਂ ਕੈਨੀ ਲਿਆਉਣਾ, ਤੂੰ ਮੇਰੇ ਨਾਲ ਹੀ ਚੱਲ। ਯਾਰ, ਕੈਨੀ 'ਚ ਤਾਂ ਥੋੜ੍ਹਾ ਪੈਣਾ, ਬਾਲਟੀ ਵੀ ਲੈ ਹੀ ਚੱਲ। ਚੱਲ।
ਉਹ ਚੱਲਦੇ ਤਾਂ ਹੈਗੇ ਆ, ਬਾਲਟੀ ਕੀ ਕਰਨੀ ਆ?
ਉਹ ਕੈਨੀ 'ਚ ਥੋੜ੍ਹਾ ਪੈਣਾ, ਮੈਂ ਕਿਹਾ ਬਾਲਟੀ 'ਚ ਪਾ ਲਿਆਵਾਂਗੇ, ਫਿਰ ਕਿਸੇ ਹੋਰ ਭਾਂਡੇ 'ਚ ਪਾ ਲਾਂਗੇ ਆ ਕੇ।
ਤੇਰਾ ਵੀ ਔਖਾ ਹੀ ਆ। ਚੱਲ ਐਂ ਕਰ, ਆਹ ਟੂਟੀ ਬੰਦ ਕਰ ਦੇ, ਟੈਂਕੀ ਨਾ ਖਾਲੀ ਹੋ ਜੇ।
ਓਏ ਯਾਰ, ਟੂਟੀ ਦਾ ਕੀ ਆ, ਟੂਟੀ ਤਾਂ ਬਾਅਦ 'ਚ ਬੰਦ ਕਰ ਦਿਆਂਗੇ, ਜੇ ਤੇਲ ਮੁੱਕ ਗਿਆ ਫੇਰ?
ਬਾਈ, ਜੇ ਤੇਲ ਮੁੱਕ ਗਿਆ ਨਾ, ਬਿਜਲੀ ਤੇ ਚੱਲਣ ਵਾਲੀਆਂ ਸਕੂਟਰੀਆਂ ਮਿਲ ਜਾਣਗੀਆਂ, ਪਰ ਜੇ ਪਾਣੀ ਮੁੱਕ ਗਿਆ ਫੇਰ? ਬਾਈ, ਤੇਲ ਬਿਨਾਂ ਜਿਉਂਦੇ ਰਹਿ ਪਾਂਗੇ, ਪਰ ਪਾਣੀ ਬਿਨਾਂ ਨਹੀਂ। ਜੇ ਆਪਾਂ ਆਈਂ ਪਾਣੀ ਨੂੰ ਬਰਬਾਦ ਕਰਦੇ ਰਹੇ ਨਾ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਆਹ ਕੈਨੀਆਂ ਤੇ ਬਾਲਟੀਆਂ 'ਚ ਮੁੱਲ ਪਾਣੀ ਵੀ ਨਹੀਂ ਮਿਲਣਾ। ਜੇ ਆਪਦੇ ਲਈ ਨਹੀਂ ਤਾਂ ਆਪਣੇ ਬੱਚਿਆਂ ਵਾਸਤੇ ਹੀ ਪਾਣੀ ਬਚਾ ਲਓ।
ਸਹੀ ਗੱਲ ਆ ਬਾਈ, ਤੇਲ ਬਿਨਾਂ ਤਾਂ ਸਰ ਜੂ, ਪਰ ਪਾਣੀ ਬਿਨਾਂ ਨਹੀਂ ਸਰਨਾ। ਤੁਸੀਂ ਇੱਕ ਮਿੰਟ ਇੱਥੇ ਰੁਕੋ, ਮੈਂ ਟੂਟੀ ਬੰਦ ਕਰ ਆਵਾਂ।
ਆ ਜਾ।
ਚੱਲ।